ਕੀ ਨਾਮ ਹੈ ਬੇਟੇ?
ਮੇਰਾ ਨਾਮ ਤਾਨੀਆ ਸੈਣੀ ਹੈ, ਮੈਂ ਮੂਨਕ ਤੋਂ ਹਾਂ।
ਕਿੱਥੇ ਖੇਡ ਕੇ ਆਏ ਹੋ ਤੁਸੀਂ?
ਮੈਂ ਥਾਈਲੈਂਡ ਬੈਂਕਾਕ ਦੇ ਵਿੱਚ ਖੇਡ ਕੇ ਆਈ ਹਾਂ, ਜਿਹਦੇ ਵਿੱਚ ਪੰਦਰਾਂ ਕੰਟਰੀਜ਼ ਨੇ ਭਾਗ ਲਿੱਤਾ ਸੀ ਅਤੇ ਮੈਂ ਮਲੇਸ਼ੀਆ ਨੂੰ ਹਰਾ ਕੇ ਗੋਲਡ ਮੈਡਲ ਪ੍ਰਾਪਤ ਕੀਤਾ ਹੈ।
ਕਿਹੜੀ ਫੈਡਰੇਸ਼ਨ ਦੁਆਰਾ ਗਏ ਸੀ ਤੁਸੀਂ?
ਮੈਂ D Y S A District Yoga Sports Association ਦੁਆਰਾ ਖੇਡ ਕੇ ਆਈ ਹਾਂ ਅਤੇ ਜਿਨ੍ਹਾਂ ਵਿੱਚ ਡਿਸਟ੍ਰਿਕਟ ਸੈਕਟਰੀ ਪਰਮਿੰਦਰ ਸਿੰਘ ਸਰ ਦੇ ਅੰਡਰ ਅਤੇ ਜ਼ਿਲ੍ਹਾ ਸੈਕ ਦੇ ਵਾਈਸ ਸੈਕਟਰੀ ਪੰਜਾਬ ਦੇ ਨਰਪਿੰਦਰ ਸਿੰਘ ਸਰ ਮੈਨੂੰ ਉੱਥੇ ਖਿਡਾ ਕੇ ਲੈ ਕੇ ਆਏ ਨੇ।
ਕਿੰਨੇ ਟਾਈਮ ਤੋਂ ਕੋਚਿੰਗ ਲੈ ਰਹੇ ਹੋ ਤੁਸੀਂ ਯੋਗਾ ਦੀ?
ਮੈਂ ਸੱਤ ਅੱਠ ਸਾਲ ਤੋਂ ਕੋਚਿੰਗ ਲੈ ਰਹੀ ਹਾਂ ਜਸਵਿੰਦਰ ਸਿੰਘ ਸਰ ਦੇ ਕੋਲ, ਜੋ ਮੂਨਕ ਤੋਂ ਹੀ ਨੇ, ਅਤੇ ਉਹਨਾਂ ਦੀ ਬਦੌਲਤ ਮੈਂ ਉੱਥੇ ਖੇਡ ਕੇ ਆਈ ਹਾਂ।
ਕੀ ਨਾਮ ਹੈ ਤੁਹਾਡਾ ਅੰਕਲ ਜੀ?
ਕਰਨੈਲ ਸਿੰਘ ਸੈਣੀ।
ਤੁਹਾਡੀ ਬੇਟੀ ਅੱਜ ਏਸ਼ੀਅਨ ਯੋਗਾ ਸਪੋਰਟਸ ਚੈਂਪੀਅਨਸ਼ਿਪ ਜਿੱਤ ਕੇ ਆਈ ਹੈ, ਗੋਲਡ ਮੈਡਲ ਜਿੱਤਿਆ ਉਹਨਾਂ ਨੇ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਮਹਿਸੂਸ ਲੱਗ ਰਿਹਾ ਹੈ। ਸੰਗਤ ਬੈਠੀ ਹੈ, ਇੱਧਰ ਬੈਠੇ ਲੇਡੀਜ਼।
ਕਿੰਨੇ ਟਾਈਮ ਤੋਂ ਕੋਚਿੰਗ ਲੈ ਰਹੇ ਨੇ ਇਹ?
ਇਹ ਘੱਟੋ ਘੱਟ ਵੀ ਹੋ ਗਏ ਛੇ ਸੱਤ ਸਾਲ ਹੋ ਗਏ, ਛੇ ਸੱਤ ਸਾਲ ਹੋ ਗਏ ਜੀ।
ਹੁਣ ਤੱਕ ਕਿੰਨੇ ਇਨਾਮ ਜਿੱਤ ਚੁੱਕੇ ਹੈ?
ਹੁਣ ਤੱਕ ਪੰਜ ਪੰਜ ਛੇ ਤੋਂ ਜ਼ਿਆਦਾ ਹੋ ਗਏ ਜੀ ਤਕਰੀਬਨ।
ਤੁਸੀਂ ਜਿਹੜੇ ਅੱਜ ਦਾ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਨਸ਼ਿਆਂ ਵੱਲ ਵੱਧ ਰਹੀ ਹੈ, ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਤਾਂ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਨਸ਼ੇ ਨੂੰ ਤਿਆਗੋ ਅਤੇ ਯੋਗਾ ਸੈਂਟਰ ਨਾਲ ਜੁੜੋ, ਜਿੰਨੀ ਆਪਦੀ ਸਿਹਤ ਦਾ ਸੁਧਾਰ ਹੋ ਸਕਦਾ ਕਰੋ। ਖਾਣੇ ਪੀਣੇ 'ਚ ਰਿਹਾ ਕੁਛ ਨਹੀਂ ਹੈਗਾ, ਦੇਸੀ ਖਾਣਾ ਖਾਓ, ਹੈ ਦੇਸੀ ਯੋਗਾ ਕਰੋ ਹਿਸਾਬ ਨਾਲ, ਹੈ ਨਾ ਠੰਡਾ ਪਾਣੀ ਬਿਲਕੁਲ ਕਮ ਪੀਓ, ਆਪਦੀ ਸਿਹਤ ਦਾ ਧਿਆਨ ਰੱਖੋ।
ਜਸ ਜਸਵਿੰਦਰ ਵੱਲੋਂ ਇਹਨਾਂ ਨੂੰ ਯੋਗਾ ਜਿਹੜਾ ਮਿੱਟੀ 'ਚ ਕਰਾਇਆ ਜਾਂਦਾ, ਤੁਹਾਨੂੰ ਕਿੱਦਾਂ ਲੱਗਦਾ ਹੈ ਕਿ ਇਹ ਸਹੀ ਹੈ?
ਹਾਂ, ਜਸਵਿੰਦਰ ਵੱਲੋਂ ਬਹੁਤ ਬਹੁਤ ਸਹੀ ਲੱਗ ਰਿਹਾ ਜੀ। ਬਹੁਤ ਮਿਹਨਤ ਕਰ ਰਿਹਾ ਬੱਚਾ, ਨਾਲ ਜਿਹੜੇ ਬੱਚੇ ਦੇ ਨਾਲ ਲੱਗ ਵੀ ਰਹੇ ਨੇ ਉਹ ਵੀ ਮਿਹਨਤ ਬਹੁਤ ਕਰ ਰਹੇ ਨੇ। ਬਾਕੀ ਮਾਂ ਪਿਓ ਦਾ ਬਹੁਤ ਸਾਥ ਇਹਨਾਂ ਨਾਲ ਜੀ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ ਤੇ ਮੈਂ ਮੂਨਕ ਸ਼ਹਿਰ ਤੋਂ ਬਿਲੋਂਗ ਕਰਦਾ, ਡਿਸਟ੍ਰਿਕਟ ਮੇਰਾ SANGRUR ਹੈ ਜੀ।
ਤੁਹਾਡੇ ਇੱਕ ਸਟੂਡੈਂਟ ਤਾਨੀਆ ਖੇਡ ਕੇ ਆਈ ਹੈ ਬਾਹਰ, ਕੀ ਆਖਣਾ?
ਹਾਂਜੀ, ਜਿਹੜੀ ਇਹ ਲੜਕੀ ਹੈ ਬਹੁਤ ਲੰਮੇ ਸਮੇਂ ਤੋਂ ਪ੍ਰੈਕਟਿਸ ਕਰ ਰਹੀ ਹੈ। ਇਹ ਪਹਿਲਾਂ ਆਪਣਾ ਸਟੇਟ ਲੈਵਲ ਤੇ ਚਾਰ ਵਾਰ ਖੇਡ ਚੁੱਕੀ ਹੈ, ਉਸ ਤੋਂ ਬਾਅਦ ਦੋ ਨੈਸ਼ਨਲ ਖੇਡ ਗਈ ਹੈ ਤੇ ਹੁਣ ਇਹ ਮਈ ਦੇ ਵਿੱਚ ਇੰਟਰਨੈਸ਼ਨਲ ਜਿਹੜਾ ਹੈ ਥਾਈਲੈਂਡ ਬੈਂਕਾਕ ਦੇ ਵਿੱਚ ਖੇਡ ਕੇ ਆਈ ਹੈ। ਮਲੇਸ਼ੀਆ ਨੂੰ ਹਰਾ ਕੇ ਜਿਹੜਾ ਇੱਥੇ ਇਹਨੇ ਗੋਲਡ ਮੈਡਲ ਜਿੱਤਿਆ ਹੈ।
ਕਿਹੜੀ ਫਾਊਂਡੇਸ਼ਨ ਦੁਆਰਾ ਗਈ ਸੀ?
ਇਹ ਜਿਹੜੀ ਸਾਡੀ ਫੈਡਰੇਸ਼ਨ ਹੈ ਆਪਣਾ D Y S A District Yoga Sports Association, ਇਹਦੇ ਦੁਆਰਾ ਮੈਂ ਭੇਜੀ ਸੀਗੀ। ਜਿਹੜੇ ਸਾਡੇ ਸੂਬਾ ਸੈਕਟਰੀ ਨੇ ਸੀ ਕੇ ਮਿਸ਼ਰਾ ਜੀ ਤੇ ਵਾਈਸ ਸੈਕਟਰੀ ਨੇ ਨਰਪਿੰਦਰ ਸਿੰਘ, ਜਿਹੜੇ ਕੋਚ ਇਹਨਾਂ ਨੂੰ ਲੈ ਕੇ ਗਏ ਸੀਗੇ, ਔਰ ਜਿਹੜੇ ਸਾਡੇ ਜ਼ਿਲ੍ਹਾ ਯੋਗਾ ਪ੍ਰਧਾਨ ਨੇ ਨਿਰੰਜਨ ਸਿੰਘ ਜੀ, ਡਾਕਟਰ ਜਸਜੋਤ ਸਿੰਘ ਗਰਚਾ ਜੀ, ਜ਼ਿਲ੍ਹਾ ਯੋਗਾ ਸੈਕਟਰੀ ਸਰਦਾਰ ਪਰਮਿੰਦਰ ਸਿੰਘ ਜੀ, ਜਿਹੜੀ ਇਹਨਾਂ ਦੀ ਬਦੌਲਤ ਕੀ ਹੈ ਸਾਨੂੰ ਮੌਕਾ ਮਿਲਿਆ ਖੇਡਣ ਦਾ, ਔਰ ਮੈਨੂੰ ਇਹਨਾਂ ਦੀ ਬਹੁਤ ਹੀ ਸਪੋਰਟ ਰਹੀ ਹੈ।
ਅੱਜ ਦੀ ਜਵਾਨੀ ਹੈ ਜਿਹੜੀ ਪੰਜਾਬ ਦੀ ਨਸ਼ਿਆਂ ਵੱਲ ਤੁਰ ਰਹੀ ਹੈ, ਉਸ 'ਤੇ ਕੀ ਹੈ?
ਦੇਖੋ ਸਰ, ਮੈਂ ਇੱਥੇ ਬਾਰ-ਬਾਰ ਮਤਲਬ ਕੀ ਹੈ ਕੁਝ ਟਾਈਮ ਬਾਅਦ ਕੰਪੀਟੀਸ਼ਨ ਕਰਾਈ ਜਾਂਦਾ ਤੇ ਬੱਚਿਆਂ ਨੂੰ ਇੱਥੇ ਮੈਡਲ ਵੀ ਦੇ ਰਿਹਾ, ਪੱਲੋਂ ਖਰਚ ਵੀ ਕਰ ਰਿਹਾ। ਸਿਰਫ ਮੇਰਾ ਇੱਕ ਮੋਟਿਵ ਇਹ ਹੈ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਇਆ ਜਾਵੇ। ਜਦੋਂ ਮੈਂ ਮੈਡਲ ਦਿੰਦਾ, ਬੱਚੇ ਬਹੁਤ ਜ਼ਿਆਦਾ ਉਸ ਚੀਜ਼ ਨੂੰ ਦੇਖ ਕੇ ਖੁਸ਼ ਹੁੰਦੇ ਨੇ ਕਿ ਅਸੀਂ ਵੀ ਜਿਵੇਂ ਹੁਣ ਤਾਨੀਆ ਖੇਡ ਕੇ ਆਈ, ਇਹਦਾ ਮਾਨ ਸਨਮਾਨ ਸਮਾਜ ਦੇ ਵਿੱਚ ਹੋਇਆ ਕਿ ਸਾਡਾ ਵੀ ਜਿਹੜਾ ਮਾਨ ਸਨਮਾਨ ਇਸੇ ਤਰ੍ਹਾਂ ਸਾਨੂੰ ਮਿਲੇ। ਤੇ ਟਾਈਮ ਟੂ ਟਾਈਮ ਮੈਂ ਬੱਚਿਆਂ ਨੂੰ ਅਪਗ੍ਰੇਡ ਅਪਗ੍ਰੇਡ ਕਰਦਾ ਰਹਿੰਦਾ ਤੇ ਜਦੋਂ ਉਹਨਾਂ ਨੂੰ ਕੰਪੀਟੀਸ਼ਨ ਦੇ ਬਾਅਦ ਮੈਡਲ ਮਿਲਦੇ ਨੇ, ਉਹ ਬੜਾ ਖੁਸ਼ ਹੁੰਦੇ ਨੇ ਤੇ ਉਹ ਆਪਣਾ ਯੋਗਾ ਦੀ ਜਿਹੜੀ ਪ੍ਰੈਕਟਿਸ ਲਗਾਤਾਰ ਚਲਾ ਰਹੇ ਨੇ, ਜੋ ਕਿ ਬਿਮਾਰੀਆਂ ਤੋਂ ਉਹ ਦੂਰ, ਆਪਣਾ ਨਸ਼ਿਆਂ ਤੋਂ ਦੂਰ ਨੇ।
ਜਿਹੜੀ ਯੋਗਾ ਪ੍ਰੈਕਟਿਸ ਹੈ ਉਹ ਕਿੱਥੇ ਕਰਾ ਰਹੇ ਹੋ?
ਇਹ ਜਿਹੜੀ ਮੈਂ ਯੋਗਾ ਪ੍ਰੈਕਟਿਸ ਹੈ ਮੂਨਕ ਦੇ ਵਿੱਚ ਕਰਾ ਰਿਹਾ, ਔਰ ਜੋ ਇਹ ਜਿੱਥੇ ਮੈਂ ਪ੍ਰੈਕਟਿਸ ਕਰਾ ਰਿਹਾ, ਇਹ ਮਿੱਟੀ ਦਾ ਬਣਿਆ ਹੋਇਆ, ਬਿਲਕੁਲ ਹੀ ਬਿਲਕੁਲ ਹੀ ਨੇਚਰ ਦੇ ਅਕੋਰਡਿੰਗ ਬਣਾਇਆ ਗਿਆ ਹੈ। ਜੋ ਸਾਨੂੰ ਕੁਦਰਤ ਤੋਂ ਚੀਜ਼ ਮਿਲੀ ਹੈ, ਮੈਂ ਉਸ ਨੂੰ ਆਪਣੇ ਆਪ ਨੂੰ ਢਾਲਣ ਦੀ ਕੋਸ਼ਿਸ਼ ਕਰ ਰਿਹਾ ਕਿ ਕੁਦਰਤੀ ਚੀਜ਼ ਤੇ ਮੈਂ ਵਿਸ਼ਵਾਸ ਕਰਦਾ ਤੇ ਕੁਦਰਤੀ ਕੁਦਰਤ ਦੀ ਜਿਹੜੀ ਚੀਜ਼ ਬਣਾਈ ਗਈ ਹੈ ਉਸ ਦੇ ਦੁਆਰਾ ਹੀ ਪ੍ਰੈਕਟਿਸ ਬੱਚਿਆਂ ਨੂੰ ਕਰਾ ਰਿਹਾ, ਜਿੱਥੇ ਮੈਨੂੰ ਵੱਧ ਤੋਂ ਵੱਧ ਰਿਜ਼ਲਟ ਲੈਣ ਦਾ ਮੈਨੂੰ ਮੌਕਾ ਮਿਲ ਰਿਹਾ ਜੀ।
ਹੁਣ ਤੱਕ ਕਿੰਨੇ ਕੁ ਬੱਚੇ ਤਿਆਰ ਕਰ ਚੁੱਕੇ?
ਦੇਖੋ ਜੀ, ਡਿਸਟ੍ਰਿਕਟ ਤੇ ਸਟੇਟ ਲੈਵਲ ਦਾ ਤਾਂ ਮੇਰਾ ਪਤਾ ਹੀ ਨਹੀਂ ਕਿੰਨੇ ਕੁ ਬੱਚੇ ਮੈਂ ਖਿਡਾ ਚੁੱਕਿਆ ਤੇ ਕਿੰਨੇ ਕੁ ਦੇ ਮੇਰੇ ਮੈਡਲ ਆ ਗਏ ਨੇ, ਪਰ ਜਿਹੜੇ ਨੈਸ਼ਨਲ ਲੈਵਲ ਦੇ ਨੇ ਮੇਰੇ ਅੱਠ ਦਸ ਬੱਚੇ ਖੇਡ ਚੁੱਕੇ ਨੇ, ਔਰ ਜਿਹੜਾ ਮੇਰਾ ਇੱਕ ਬੱਚਾ ਹੈ ਇੰਟਰਨੈਸ਼ਨਲ ਗਿਆ ਹੈ। ਕੁਝ ਬੱਚੇ ਜਿਵੇਂ ਹੁਣ ਮੇਰਾ ਇੱਕ ਰਸਤਾ ਖੁੱਲ੍ਹ ਗਿਆ, ਮੈਨੂੰ ਸਪੋਰਟ ਮਿਲੀ ਹੈ ਡਾਕਟਰ ਆਪਣੇ ਨਰਪਿੰਦਰ ਸਿੰਘ ਜਿਹੜੇ ਕੋਚ ਨੇ ਉਹਨਾਂ ਦੀ ਬਦੌਲਤ ਤੇ ਪਰਮਿੰਦਰ ਸਿੰਘ ਦੇ ਦੁਆਰਾ, ਕਿ ਜਿਹੜੇ ਬਾਕੀ ਬੱਚੇ ਰਹਿੰਦੇ ਨੇ, ਮੈਂ ਆਉਣ ਵਾਲੇ ਟਾਈਮ 'ਚ ਕੁਝ ਹੀ ਸਮੇਂ ਵਿੱਚ ਉਹਨਾਂ ਨੂੰ ਵੀ ਇੰਟਰਨੈਸ਼ਨਲ ਪਲੇਅਰ ਆ ਇਸੇ ਵਾਂਗੂ ਬਣਾ ਕੇ ਤੇ ਅਸੀਂ ਉੱਥੋਂ ਮੈਡਲ ਦੀ ਪ੍ਰਾਪਤੀ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਤਾਨੀਆ ਕਿੰਨੇ ਸਮੇਂ ਤੋਂ ਤੁਹਾਡੇ ਤੋਂ ਕੋਚਿੰਗ ਲੈ ਰਹੀ ਹੈ?
ਇਹ ਮੇਰੇ ਕੋਲ ਜਿਹੜੀ ਪ੍ਰੈਕਟਿਸ ਇਹਦੀ ਲਗਾਤਾਰ ਸੱਤ ਅੱਠ ਸਾਲ ਤੋਂ ਕੰਟੀਨਿਊ ਜਾਰੀ ਹੈ। ਅਸੀਂ ਇਹ ਪ੍ਰੈਕਟਿਸ ਨੂੰ ਆਪਣਾ ਸਵੇਰੇ ਸ਼ਾਮ ਲਗਾਤਾਰ ਚਲਾ ਰਹੇ ਹਾਂ ਜੀ।